ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News। ਤਾਂ ਤਸਵੀਰਾਂ ਨੇ ਜਿਹੜੀਆਂ ਲੁਧਿਆਣਾ ਦੀ ਫਰੂਟ ਮੰਡੀ ਦੀਆਂ ਤਸਵੀਰਾਂ ਨੇ, ਜਿੱਥੇ ਭਿਆਨਕ ਅੱਗ ਲੱਗ ਜਾਂਦੀ ਹੈ ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਿਹੜੀਆਂ ਮੌਕੇ ਤੇ ਪਹੁੰਚਦੀਆਂ ਨੇ। ਤਾਂ ਚਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ, ਜਿਨ੍ਹਾਂ ਨੇ ਅੱਗ ਦੇ ਉੱਤੇ ਕਾਬੂ ਪਾਇਆ। ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਸਮਾਨ ਨੂੰ ਛੂੰਹਦੇ ਹੋਏ ਧੂੰਆਂ ਜਿਹੜਾ ਸਾਫ਼ ਦਿਖਾਈ ਦੇ ਰਿਹਾ। ਤਾਂ ਬਿਲਕੁਲ ਲੁਧਿਆਣਾ ਦੀ ਫਰੂਟ ਮੰਡੀ ਤੋਂ ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਭਿਆਨਕ ਅੱਗ ਲੱਗ ਗਈ ਹੈ। ਅੱਗ ਲੱਗਣ ਦੇ ਕਾਰਨਾਂ ਦੀ ਹਜੇ ਤੱਕ ਕੋਈ ਵੀ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੋਈ ਹੈ। ਫਿਲਹਾਲ ਤੁਹਾਨੂੰ ਇਹ ਦੱਸ ਦਈਏ ਕਿ ਲੱਖਾਂ ਤੱਕ ਦਾ ਨੁਕਸਾਨ ਹੋ ਗਿਆ ਹੈ ਔਰ ਇਸ ਦੇ ਨਾਲ ਹੀ ਅ, ਪੂਰੇ ਇਲਾਕੇ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ, ਜਿਸ ਵੇਲੇ ਇਹ ਧੂੰਆਂ ਅਸਮਾਨ ਦੇ ਵਿੱਚ ਉੱਡਦਾ ਹੋਇਆ ਦਿਖਾਈ ਦਿੰਦਾ। ਹਾਲਾਂਕਿ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਨੇ ਜਿਹੜੀਆਂ ਬੁਲਾਈਆਂ ਗਈਆਂ, ਅ, ਜਿਨ੍ਹਾਂ ਨੇ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਦੇ ਉੱਤੇ ਕਾਬੂ ਪਾ ਲਿਆ। ਇਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਔਰ ਕਿਸੇ ਨੂੰ ਇਸ ਚੀਜ਼ ਦੀ ਜਾਣਕਾਰੀ ਵੀ ਨਹੀਂ ਸੀ। ਤਕਰੀਬਨ ਢਾਈ ਵਜੇ ਪਤਾ ਲੱਗਿਆ ਵੀ ਮੰਡੀ 'ਚ ਕਿਤੇ ਅੱਗ ਲੱਗੀ ਹੈ। ਭਾਈਚਾਰੇ ਨੇ ਆਪਣੇ ਤੌਰ ਤੇ ਐਫਰਟ ਕਰਕੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਤੇ ਕੰਟਰੋਲ ਪਾ ਲਿਆ। ਬਾਕੀ ਪ੍ਰਮਾਤਮਾ ਦਾ ਸ਼ੁਕਰ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸਾਡਾ। ਮਾਲੀ ਨੁਕਸਾਨ ਕਾਫੀ ਹੋਇਆ, ਪਰ ਉਹਦਾ ਕੋਈ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ।
ਸਿਲੰਡਰ ਫਟੇ, ਕਹਿੰਦੇ ਗੱਡੀ ਦੇ ਵੀ ਇੱਕ ਅੱਗ ਲੱਗੀ ਗੱਡੀ ਨੂੰ।
ਹਾਂ, ਇੱਕ ਕਮਰਸ਼ੀਅਲ ਗੱਡੀ ਖੜੀ ਸੀ, ਉਹਨੂੰ ਅੱਗ ਲੱਗੀ ਹੈ। ਬਾਕੀ ਸਿਲੰਡਰ ਦੀ ਸਾਨੂੰ ਕੋਈ ਜਾਣਕਾਰੀ ਨਹੀਂ, ਨਾ ਹੀ ਫਾਇਰ ਬ੍ਰਿਗੇਡ ਵਾਲਿਆਂ ਨੇ ਕੋਈ ਜਾਣਕਾਰੀ ਦਿੱਤੀ ਵੀ ਕਿਤੇ ਸਿਲੰਡਰ ਸੀਗਾ ਜਾਂ ਨਹੀਂ ਸੀਗਾ।
ਲੋਕਾਂ ਵੱਲੋਂ ਕਿਹਾ ਗਿਆ ਹੈ।
ਹੋ ਸਕਦਾ ਜੀ, ਅਫਵਾਹਾਂ ਬਹੁਤ ਹੋ ਸਕਦੀਆਂ। ਬਾਕੀ ਸਿਲੰਡਰ ਵਾਲੀ ਕੋਈ ਗੱਲ ਨਹੀਂ। ਢਾਈ ਵਜੇ ਤੋਂ ਲੈ ਕੇ ਹੁਣ ਤੱਕ ਅਸੀਂ ਇੱਥੇ ਖੜੇ ਆ, ਕੋਈ ਸਾਨੂੰ ਸਿਲੰਡਰ ਦੀ ਆਵਾਜ਼ ਤਾਂ ਆਈ ਨਹੀਂ ਜੀ।
ਤੇ ਦੇਖਿਆ ਜਾਵੇ ਕਿ ਦੁਕਾਨਾਂ ਕਿੰਨੀਆਂ ਸੀ ਇੱਥੇ?
ਦੁਕਾਨਾਂ ਤਕਰੀਬਨ ਸੱਤ ਤੋਂ ਅੱਠ ਦੁਕਾਨਾਂ ਜੋ ਬਿਲਕੁਲ ਹੀ ਖਤਮ ਹੋ ਗਈਆਂ।
ਕਿਸ ਚੀਜ਼ ਦਾ ਕੰਮ ਕਰਦੇ ਸੀ?
ਸਾਰੇ ਫਰੂਟ ਦੇ ਆੜਤ ਦਾ ਕੰਮ ਕਰਦੇ।
ਤੇ ਹੁਣ ਗੱਡੀਆਂ ਕਿੰਨੀਆਂ ਫਾਇਰ ਬ੍ਰਿਗੇਡ ਦੀ ਗੱਡੀ ਕਿੰਨੀਆਂ?
ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਆ ਚੁੱਕੀਆਂ।
ਅੱਗ ਤੇ ਕਾਬੂ ਪਾਇਆ ਗਿਆ?
ਅੱਗ ਤੇ ਕਾਬੂ ਪਾ ਲਿਆ।
ਉਹ ਭਾਜੀ, ਹੋਇਆ ਕੀ ਉਰੇ?
ਵੀਰੇ, ਸਾਨੂੰ ਵੀ ਨਹੀਂ ਪਤਾ ਕੀ ਹੋਇਆ। ਬਸ ਸਾਡੀ ਦੁਕਾਨ ਸੀਗੀ ਇੱਥੇ, ਸਾਰੀ ਦੁਕਾਨ ਤੇ ਅੱਗ ਲੱਗ ਗਈ। ਉਹਦੇ ਸਿਲੰਡਰ ਸੀਗਾ ਤੇ ਉਹ ਸਿਲੰਡਰ ਅਸੀਂ ਬਚਾਉਣ ਲਈ ਆਏ ਆ ਬਸ। ਬਾਕੀ ਸਾਰਾ ਕੁਝ ਤਾਂ ਵੈਸੇ ਉਧਰ ਫੁੱਟ ਗਿਆ ਆ।
ਕੀ ਕਿੰਨਾ ਨੁਕਸਾਨ ਹੋਇਆ ਵਾ?
ਭਾਜੀ, ਸਾਨੂੰ ਵੀ ਨਹੀਂ ਪਤਾ। ਐਕਚੁਅਲੀ ਸਾਡੀ ਭੈਣ ਦਾ ਵਿਆਹ ਸੀ, ਉਧਰ ਸੀਗੇ ਬਿਜ਼ੀ। ਸਾਨੂੰ ਨਹੀਂ ਪਤਾ ਇਹ ਕੀ ਹੋਇਆ, ਕੀ ਨਹੀਂ ਹੋਇਆ। ਬਸ ਸਿਲੰਡਰ ਦੋ ਤਿੰਨ ਫੁੱਟੇ ਆ ਉਧਰ, ਉਹ ਸਿਲੰਡਰਾਂ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਅੱਗ ਲੱਗ ਗਈ ਮੰਡੀ ਦੇ।
ਨੁਕਸਾਨ ਕੋਈ?
ਭਾਜੀ, ਹਲੇ ਤੱਕ ਤਾਂ ਕੋਈ ਨੁਕਸਾਨ ਨਹੀਂ ਹੋਇਆ। ਹਾਂਜੀ, ਬੱਚਾ ਭਾਈ, ਮੈਂ ਤਾਂ ਸਲੂਨ ਦਾ ਕੰਮ ਕਰਦਾ ਵੀਰੇ। ਇੱਥੇ ਸਾਡੀ ਸ਼ੋਪ ਆਪਣੀ ਚਾਹ ਦੀ। ਹਾਂਜੀ।
ਤੇ ਬਾਕੀ ਹੋਰ ਕਿੰਨੀ ਦੁਕਾਨਾਂ ਉਰੇ, ਕਿੰਨੇ ਅੱਗ ਲੱਗੀ?
ਉਰੇ ਦੁਕਾਨਾਂ ਜਿੰਨੀਆਂ ਭਾਜੀ, ਇਹ ਸਾਰੀ ਦੁਕਾਨਾਂ ਤੇ ਲੱਗੀ ਆ। ਜਿੱਥੋਂ ਇੱਥੇ ਸੀਗੇ ਦਸ ਤੋਂ ਬਾਰਾਂ ਦੁਕਾਨਾਂ ਦਾ ਪਲੱਸ ਸੀਗੀਆਂ ਭਾਜੀ। ਆ ਸਾਰੀ ਦੁਕਾਨਾਂ ਤੇ ਅੱਗ ਲੱਗੀ, ਉਧਰ ਵੀ ਲੱਗ ਗਈ।
ਕਿੰਨੀਆਂ ਗੱਡੀਆਂ ਆ ਚੁੱਕੀਆਂ ਨੇ ਹੁਣ?
ਗੱਡੀਆਂ ਭਾਜੀ ਤਿੰਨ ਚਾਰ ਫਾਇਰ ਬ੍ਰਿਗੇਡਰ ਆ ਗਏ ਹੋਏ ਆ ਤੇ ਮੌਕੇ ਤੇ ਇਹਨਾਂ ਨੇ ਠੇਕ ਲੈ ਦੇਖ ਲਿਆ। ਇੱਕ ਸਿਲੰਡਰ ਫੁੱਟਣ ਤੋਂ ਬਚ ਗਿਆ ਵਾ, ਉਹਦੇ ਵਿੱਚ ਪਿਆ ਸੀ ਪੇਟੀ ਦੇ ਵਿੱਚ, ਉਹਦੀ ਚਾਬੀ ਸਾਡੇ ਕੋਲ ਸੀ, ਉਹ ਬਚ ਗਿਆ ਸਿਲੰਡਰ। ਬਾਕੀ ਸਾਰੇ ਇੱਧਰਲੇ ਸਿਲੰਡਰ ਫੁੱਟ ਗਏ ਹੋਏ ਆ।
ਕਿਤੇ ਲੋਕੀ ਜਿਹੜੀ ਵੀਡੀਓ ਬਣਾ ਰਹੇ, ਉਹਨਾਂ ਨੂੰ ਕੀ ਕਹੋਗੇ ਲੋਕਾਂ ਨੂੰ?
ਭਾਜੀ, ਇਹ ਇਹਨਾਂ ਨੂੰ ਤਾਂ ਕੀ ਕਹੀਏ, ਇਹ ਵੀਡੀਓ ਬਣਾਉਣ ਜੋਗੀ ਆ।
ਗਲਤ ਗੱਲ ਹੈ ਭਾਜੀ, ਦੇਖੋ ਸਿਲੰਡਰ ਪਏ ਆ, ਹਲੇ ਵੀ ਪਏ ਆ ਉਹਦੇ ਵਿੱਚ ਛੋਟੇ ਛੋਟੇ, ਇਹ ਲੱਗੇ ਵੀਡੀਓ ਬਣਾਉਣ।
ਆ ਗਿਆ ਸਿਲੰਡਰ ਆ ਗਿਆ।